ਹਾਂਜੀ ਭਰਾਵੋ, ਸਤਿ ਸ੍ਰੀ ਅਕਾਲ। ਭਰਾਵੋ, ਕਹਿੰਦੇ ਨਾ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਵੇ, ਫਿਰ ਉਹ ਖੇਤ ਦਾ ਕੌਣ ਰਖਵਾਲਾ? ਮਤਲਬ ਫਿਰ ਉਹ ਖੇਤ ਉੱਜੜਨ ਦੇ ਕਹਿੰਦੇ ਕੋਈ ਨਹੀਂ ਰੋਕ ਸਕਦਾ। ਸੋ ਆਹ ਦੇਖੋ ਜੀ, ਵੀਡੀਓ ਆਈ ਆ ਐਸਜੀਪੀਸੀ ਦੇ ਕਰਮਚਾਰੀ ਦੀ। ਦੇਖੋ ਜੀ, ਐਸਜੀਪੀਸੀ ਦਾ ਕਰਮਚਾਰੀ ਆ ਇਹ ਵੀਰੋ, ਸਿਸਟਮ ਬਣਾ ਰਿਹਾ ਹੈ, ਪੂਰਾ ਨਸ਼ਾ ਪੱਤਾ ਕਰ ਰਿਹਾ ਹੈ। ਸੋ ਭਰਾਵੋ, ਹੱਦ ਹੋਈ ਪਈ ਆ। ਐਸਜੀਪੀਸੀ ਦੀ ਜਿਹੜੀ ਕਮੇਟੀ ਆ, ਜਿਹੜੀ ਕਰਮਚਾਰੀ ਰੱਖਦੀ ਆ, ਪੂਰੀ ਛਾਣਬੀਣ ਕਰਨ ਤੇ ਕਹਿੰਦੇ ਬੰਦਿਆਂ ਨੂੰ ਰੱਖਿਆ ਜਾਂਦਾ ਹੈ ਵੀ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ। ਲੇਕਿਨ ਵੀਰੋ, ਕਹਿੰਦੇ ਇਹਦੇ ਵਿੱਚ ਵੀ ਹੁਣ ਸਿਫਾਰਸ਼ੀ ਬੰਦੇ ਰੱਖੇ ਜਾਂਦੇ ਆ। ਕੋਈ ਨਹੀਂ ਦੇਖਦਾ ਵੀ ਕਿੰਨਾ ਕੁ ਕੋਈ ਗੁਣੀ ਗਿਆਨੀ ਆ। ਸਿਫਾਰਿਸ਼ ਚੱਲਦੀ ਆ ਉੱਥੇ, ਜਿਹਾ ਜਿਹਾ ਮਰਜ਼ੀ ਬੰਦਾ ਹੋਵੇ, ਸਭ ਭਰਤੀ ਹੋ ਜਾਂਦੀ ਆ। ਆਹ ਦੇਖੋ, ਹੁਣ ਬੰਦੇ ਦੀ ਜੇਬ ਵਿੱਚੋਂ ਸ਼ਰੇਆਮ ਇੱਕ ਪੁੜੀ ਨਿਕਲੀ ਆ, ਤੁਸੀਂ ਦੇਖ ਸਕਦੇ ਆ। ਔਰ ਬੰਦਾ ਉਹ ਬਾਰ-ਬਾਰ ਖੋਹ ਰਿਹਾ ਹੈ ਕਿ ਮੇਰਾ ਜਿਹੜਾ ਜੱਗ ਜ਼ਾਹਰ ਨਾ ਹੋ ਜਾਵੇ, ਮੇਰੀ ਨੌਕਰੀ ਨਾ ਚੱਲ ਜਾਵੇ। ਸੋ ਭਰਾਵੋ, ਗੱਲ ਇਹ ਆ, ਗੱਲ ਨੌਕਰੀ ਦੀ ਨਹੀਂ ਰਹੀ, ਗੱਲ ਇਹ ਆ ਤੁਸੀਂ ਗੁਰੂ ਦੀ ਹਜ਼ੂਰੀ 'ਚ ਖੜ੍ਹ ਕੇ ਤੁਸੀਂ ਝੂਠ ਬੋਲਦੇ ਆ, ਤੁਸੀਂ ਕੁਕਰਮ ਕਰਦੇ ਆ, ਫਿਰ ਤੁਸੀਂ ਆਹ ਪਰਦੇ ਪਾਉਂਦੇ ਉੱਪਰ ਤੇ। ਭਰਾਵੋ, ਆਹ ਹਾਲ ਹੈ ਐਸਜੀਪੀਸੀ ਕਰਮਚਾਰੀਆਂ ਦਾ, ਜਿਨ੍ਹਾਂ ਨੇ ਰਾਖੀ ਕਰਨੀ ਸੀ, ਜਿਨ੍ਹਾਂ ਨੇ ਲੋਕਾਂ ਨੂੰ ਧਰਮ ਬਾਰੇ ਦੱਸਣਾ ਸੀ, ਲੇਕਿਨ ਅੱਜ ਐਸਜੀਪੀਸੀ ਦੇ ਕਰਮਚਾਰੀ ਫੜੇ ਜਾ ਰਹੇ ਆ ਨਸ਼ੇ ਦੇ ਨਾਲ। ਸੋ ਭਰਾਵੋ, ਵੀਡੀਓ ਕਹੀ ਲੱਗੀ ਜਰੂਰ ਦੱਸਿਓ। ਲੇਕਿਨ ਐਸਜੀਪੀਸੀ ਜਿਹੜੀ ਸੰਸਥਾ ਸਿੱਖਾਂ ਦੀ ਕਿਸੇ ਸਮੇਂ ਨਿਰਪੱਖ ਸੰਸਥਾ ਸੀ, ਇਸ ਤੋਂ ਪੀਐਮ ਵੀ ਡਰਦਾ ਹੁੰਦਾ ਸੀ ਐਸਜੀਪੀਸੀ ਦੇ ਪ੍ਰਧਾਨ ਤੋਂ, ਲੇਕਿਨ ਅੱਜ ਹਾਲ ਦੇਖ ਲਓ ਐਸਜੀਪੀਸੀ ਦੀ। ਭਰਾਵੋ, ਵੀਡੀਓ ਕਹੀ ਲੱਗੀ ਜਰੂਰ ਦੱਸਿਓ। ਧੰਨਵਾਦ ਜੀ।